ਹਾਂਜੀ, ਅੱਜ ਮੈਂ ਸਭ ਤੋਂ ਪਹਿਲਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰੈਸ ਕਲੱਬ ਵਿੱਚ ਪਹੁੰਚੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਸਾਡੇ ਨਿੱਕੇ ਜਿਹੇ ਸੱਦੇ ਦੇ ਵਿੱਚ ਇੰਨੇ ਵੱਡੇ ਟੈਂਪਰੇਚਰ, ਜਦੋਂ ਕਿ ਅੱਜ ਸੰਤਾਲੀ ਦਾ ਟੈਂਪਰੇਚਰ ਆ, ਤੁਸੀਂ ਪੰਜਾਬ ਦੀ ਆਪੋਜੀਸ਼ਨ, ਪੰਜਾਬ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕੀਤੀ ਆ। ਤੁਹਾਡਾ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਕਰਦਾ। ਮੈਂ ਚਰਨਦੀਪ ਸਿੰਘ ਭਿੰਡਰ, ਐਜ ਏ ਗ੍ਰਾਮ ਪੰਚਾਇਤ ਭਿੰਡਰ ਦੇ ਸੇਵਾਦਾਰ ਵਜੋਂ, ਬਲਾਕ ਰਈਆ, ਸਬ ਡਿਵੀਜ਼ਨ ਬਾਬਾ ਬਕਾਲਾ ਸਾਹਿਬ, ਮੇਰੀ ਪਤਨੀ ਸਰਦਾਰਨੀ ਅਮਰਜੀਤ ਕੌਰ ਭਿੰਡਰ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਉੱਥੋਂ ਸਰਪੰਚ ਬਣੇ ਨੇ। ਮੇਰੇ ਨਾਲ ਪੰਚ ਸਾਹਿਬਾਨ, ਮੈਂਬਰ ਸਾਹਿਬਾਨ ਸਾਰੇ ਨਾਲ ਬੈਠੇ ਨੇ। ਮੈਂ ਕਹਾਣੀ ਦੱਸਣ ਜਾ ਰਿਹਾ ਉਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿ ਜਿਹੜੀ ਕਹਿੰਦੇ ਸੀ ਕਿ ਰੰਗਲਾ ਪੰਜਾਬ ਬਣਾਵਾਂਗੇ। ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਰਾਜਨੀਤੀ ਬਦਲਣ ਆਏ ਹਾਂ। ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਕਰੂੰਗਾ, ਸਾਡੇ ਇੱਕ ਹਲਕਾ ਵਿਧਾਇਕ ਬਣਿਆ ਦਲਬੀਰ ਸਿੰਘ ਟੌਂਗ, ਜਿਸ ਵੇਲੇ ਕਿਸੇ ਵੇਲੇ ਪੰਜ ਛੇ ਸਾਲ ਪਹਿਲਾਂ ਇੱਕ ਟੈਕਸੀ ਚਲਾ ਕੇ ਆਪਣਾ ਟੱਬਰ ਦਾ ਪੇਟ ਪਾਲਦਾ ਸੀਗਾ। ਦੋ ਹਜ਼ਾਰ ਬਾਰਾਂ ਦੀ ਗੱਲ ਆ, ਜਦੋਂ ਮੈਂ ਆਪਣੇ ਬੇਟੇ ਨੂੰ ਨਰਸਰੀ ਕਲਾਸ ਵਿੱਚ ਦਾਖਲ ਕਰਵਾਇਆ ਸੀਗਾ। ਉਹ ਬੱਚਿਆਂ ਨੂੰ ਘਰਾਂ ਤੋਂ ਚੁੱਕ ਚੁੱਕ ਕੇ ਤੇ ਗੱਡੀ 'ਚ ਬਿਠਾ ਕੇ ਤੇ ਸਕੂਲ ਛੱਡ ਕੇ ਆਉਂਦਾ ਸੀਗਾ। ਮੈਂ ਤੇ ਸੇਵਾਦਾਰ ਹੀ ਕਹੂੰਗਾ, ਉਹ ਸੇਵਾ ਕਰਦਾ ਸੀਗਾ। ਜੇ ਬੱਚਿਆਂ ਨੂੰ ਪਿਸ਼ਾਬ ਆਉਂਦਾ ਸੀ ਰਸਤੇ ਵਿੱਚ, ਛੋਟੇ ਬੱਚੇ ਦੋ ਢਾਈ ਸਾਲ ਦੇ ਪੋਟੀ ਕਰਦੇ ਸੀ ਤੇ ਉਹ ਵੀ ਸਾਫ਼ ਕਰਦਾ ਸੀਗਾ। ਪਰ ਅੱਜ ਐਮ ਐਲ ਏ ਬਣਨ ਤੋਂ ਬਾਅਦ ਜੋ ਉਹਦੇ ਹਾਲਾਤ ਆ, ਇੱਕ ਤੁਹਾਨੂੰ ਮੈਂ ਫੋਟੋ ਪੇਸ਼ ਕਰ ਰਿਹਾ, ਦੇਖੋ, ਇਹੀ ਆਮ ਆਦਮੀ, ਇਹ ਆਮ ਦਲਬੀਰ ਸਿੰਘ ਟੌਂਗ ਸੀਗਾ। ਦੇਖੋ ਕਿੰਨਾ ਸਾਦਾ ਜਿਹਾ ਬੰਦਾ, ਕਿੰਨਾ ਪਤਲਾ ਜਿਹਾ। ਤੇ ਇਸ ਤੋਂ ਬਾਅਦ ਪਿੱਛੇ ਵੀ ਫੋਟੋ ਚੱਲ ਰਹੀ ਆ। ਹੁਣ ਮੈਂ ਆਹ ਖਾਸ ਆਦਮੀ ਕਦੋਂ ਦਾ ਬਣਿਆ, ਦੇਖੋ ਹਵਾਈ ਜਹਾਜ਼ ਦੇ ਝੂਟੇ ਲੈਂਦਾ ਆ। ਵੇਖਿਓ ਭਲਾ, ਆਹ ਜਿਹੜਾ ਵਿਕਾਸ ਹੋਇਆ ਵਾ, ਇਹ ਪੰਜਾਬ ਦਾ ਹੋਇਆ ਕਿ ਢਿੱਡਾਂ ਦਾ ਵਿਕਾਸ ਹੋਇਆ? ਜਿਹੜੇ ਬਾਨਵੇਂ ਵਿਧਾਇਕ ਆ, ਆਹ ਢਿੱਡ ਵੇਖੋ ਇਹਨਾਂ ਦੇ ਹੁਣ, ਆਹ ਵੇਖੋ ਇਹਨਾਂ ਦੀ ਪਰਸਨੈਲਿਟੀ। ਮੈਂ ਸੁਣਿਆ ਅੱਜ ਕੱਲ੍ਹ ਦਾੜ੍ਹੀ ਵੀ ਜਾ ਕੇ ਖੰਨੇ ਤੋਂ ਬਣਾਉਂਦਾ ਏ। ਰਈਏ ਦਾ ਕੋਈ ਇਹਨੂੰ ਜਿਹੜਾ ਵਾ ਕੋਈ ਸਲੂਨ ਵਾਲਾ ਨਹੀਂ ਪਸੰਦ ਆਉਂਦਾ, ਅੰਮ੍ਰਿਤਸਰ ਜਲੰਧਰ ਦਾ ਨਹੀਂ ਆਉਂਦਾ, ਖੰਨੇ ਜਾ ਕੇ ਦਾੜ੍ਹੀਆਂ ਬਣਦੀਆਂ। ਇਹ ਆਮ ਆਦ ਇਹ ਹੈਗੇ ਆ ਆਮ ਆਦਮੀ। ਮੇਰੀ ਪੰਚਾਇਤ ਨੂੰ ਰੋਕਣ ਦੇ ਵਿੱਚ, ਕਾਗਜ਼ ਪਾੜਨ ਦੇ ਵਿੱਚ, ਕਾਗਜ਼ ਰਿਜੈਕਟ ਕਰਾਉਣ ਦੇ ਵਿੱਚ ਪੂਰਾ ਫੁੱਲ ਜ਼ੋਰ ਲਾਇਆ ਗਿਆ, ਪਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਆਜ਼ਾਦ ਆਪਣੇ ਉਮੀਦਵਾਰ ਸਾਰੇ ਮੈਦਾਨ ਵਿੱਚ ਉਤਾਰੇ ਸੀਗੇ, ਆਜ਼ਾਦ ਸਰਪੰਚ ਉਤਾਰਿਆ ਸੀ ਤਾਂ ਮੇਰੀ ਵਾਈਫ ਸੀਗੇ, ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸਾਡੀ ਪੰਚਾਇਤ ਦੀ ਬੜੀ ਵਧੀਆ ਜਿੱਤ ਹੋਈ। ਜਿੱਤ ਹੋਣ ਤੋਂ ਬਾਅਦ ਇਹ ਵਿਧਾਇਕ ਬੁਖਲਾ ਗਿਆ, ਕਿਉਂਕਿ ਇਹਦਾ ਇਸ ਵੇਲੇ ਨਿਸ਼ਾਨਾ ਸਿਰਫ ਕਮਾਈ ਕਰਨਾ ਵਾ। ਮੇਰੇ ਪਿੰਡ ਦੀ ਜ਼ਮੀਨ ਅਠਾਈ ਏਕੜ ਆ ਪੰਚਾਇਤ ਦੀ, ਜਿਹੜੀ ਸੱਤਰ ਸੱਤਰ ਹਜ਼ਾਰ ਏਕੜ ਨੂੰ ਚੜ੍ਹਦੀ ਆ, ਜਿਹਦੀ ਆਮਦਨ ਪੰਦਰਾਂ ਸੋਲਾਂ ਲੱਖ ਰੁਪਈਆ ਸਾਲ ਦਾ ਆਉਂਦੀ ਆ। ਇਹਦੀ ਅੱਖ ਮੇਨ ਭਿੰਡਰਾਂ ਦੀ ਜ਼ਮੀਨ ਤੇ ਸੀ ਕਿ ਪੰਜ ਸਾਲ ਮੈਂ ਆਪਣੇ ਤਰੀਕੇ ਨਾਲ ਬੋਲੀ ਤੇ ਦੇਵਾਂ ਤੇ ਬਾਅਦ ਚ ਵਰਤਾਂ, ਪਰ ਕਿਰਪਾ ਦੇ ਨਾਲ ਮੈਂ ਬਣ ਗਿਆ। ਇਹ ਰਾਸ ਨਹੀਂ ਆਇਆ ਇਹਨੂੰ। ਸਤਾਈ ਅਕਤੂਬਰ ਨੂੰ ਬਾਰਾਂ ਦਿਨ ਹੋਏ ਸੀ ਪੰਚਾਇਤ ਚੁਣੀ ਨੂੰ, ਜਿਸ ਦਿਨ ਮੇਰੇ ਸਾਥੀਆਂ ਦੇ ਉੱਤੇ ਅਸੀਂ ਆਲੂਆਂ ਦੇ ਖੇਤਾਂ ਦੀ ਤਿਆਰੀ ਕਰਕੇ ਆ ਰਹੇ ਸੀ, ਮੇਰੇ ਟਰੈਕਟਰ ਤੇ ਹਮਲਾ ਕੀਤਾ, ਗੋਲੀਆਂ ਚਲਾਈਆਂ, ਮੇਰੇ ਸਾਥੀ ਜ਼ਖਮੀ ਕੀਤੇ। ਉਹ ਪਿੱਛੇ ਐਫ I R the copy ਆ, ਐਫ I R ਇੱਕ ਸੌ ਚੌਂਤੀ ਬਟਾ ਦੋ ਹਜ਼ਾਰ ਚੌਵੀ ਖਿਲਚੀਆਂ ਥਾਣਾ। ਮੇਰੇ ਗਿਆਰਾਂ ਬੰਦਿਆਂ ਦੇ ਉੱਤੇ ਤਿੰਨ ਸੌ ਛੱਬੀ, ਤਿੰਨ ਸੌ ਛੱਤੀ, ਤਿੰਨ ਸੌ ਚੌਵੀ, ਪੰਜ ਸੌ ਛੇ ਧਾਰਾ। ਤੇ ਜਿਹੜੇ ਬੰਦੇ ਸੀਗੇ ਜਿਹੜੇ ਇਹਨੇ ਗੁਰਗੇ ਪਾਲੇ ਹੋਏ ਆ, ਉਹ ਅਸਲ 'ਚ ਗੁਰਗੇ ਨਹੀਂ ਸੀ, ਉਹ ਭੋਲੇ ਭਾਲੇ ਮਜ਼ਦੂਰਾਂ ਦੇ ਨੌਜਵਾਨ ਬੱਚੇ ਸੀ। ਉਹ ਭੋਲੇ ਭਾਲੇ ਸੀ, ਦਸਵੀਂ ਅੱਠਵੀਂ 'ਚ ਪੜ੍ਹਦੇ ਸੀ। ਪਰ ਇਹਨੇ ਤੇ ਸਾਡੇ ਪਿੰਡ ਦਾ ਇੱਕ ਹੋਰ, ਫੋਟੋਆਂ ਚਲਾਓ ਆ, ਸਾਡੇ ਪਿੰਡ ਦਾ ਇੱਕ ਕਾਂਗਰਸ ਦਾ ਆਗੂ ਆ ਜਿਹੜਾ ਕਿ ਜਸਬੀਰ ਸਿੰਘ ਡਿੰਪਾ ਦਾ ਪੀਏ ਰਿਹਾ, ਵਰਿੰਦਰ ਸਿੰਘ, ਇਹਨੇ ਦਲਬੀਰ ਸਿੰਘ ਟੌਂਗ ਨੇ ਤੇ ਉਹਨਾਂ ਦੇ ਸਾਂਝੇ ਠੇਕੇ ਸ਼ਰਾਬ ਦੇ, ਆਪਣੇ ਸ਼ਰਾਬ ਦੇ ਠੇਕਿਆਂ 'ਚ ਉਹਨਾਂ ਮੁੰਡਿਆਂ ਨੂੰ ਵਰਤਦਾ, ਉਹਨਾਂ ਨੂੰ ਵਰਤ ਕੇ ਉਹਨਾਂ ਨੂੰ ਉਹਨਾਂ ਨੂੰ ਉਹ ਹਕੀਕਤ ਤੋਂ ਜਾਣੂ ਨਹੀਂ ਹੈਗੇ ਕਿ ਜਦੋਂ ਵੱਡਿਆਂ ਪੰਗਿਆਂ 'ਚ ਫਸ ਗਏ ਤੇ ਬਣਨਾ ਕੀ ਆ। ਇਹ ਬੰਦੇ ਜਿਹੜੇ ਆ, ਆ ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ ਇਸ ਤਰ੍ਹਾਂ ਦੇ ਬੰਦੇ। ਆਹ ਬੰਦਾ ਵਾ, ਇਹਦੇ ਉੱਤੇ ਐਫ I R ਦਰਜ ਆ ਕਪੂਰਥਲੇ ਥਾਣੇ ਦੇ ਵਿੱਚ, ਇਹ ਤੇ ਐਫ I R ਦਰਜ ਆ ਢਿਲਵਾਂ ਥਾਣੇ ਦੇ ਵਿੱਚ, ਇੱਥੇ ਐਫ I R ਦਰਜ ਆ ਖਿਲਚੀਆਂ ਥਾਣੇ ਦੇ ਵਿੱਚ। ਕਾਹਦੀਆਂ? ਐਕਟਿਵਾ ਖੋਹਣ ਦੀਆਂ, ਚੈਨ ਸਨੈਚਿੰਗ ਦੀਆਂ, ਤਿੰਨ ਸੌ ਸੱਤ ਦੀਆਂ। ਆਹ ਉੱਤੇ ਲਿਖਿਆ ਹੁੰਦਾ ਹੈਗਾ S S P rural, S S P rural Charanjit Singh ਸੀਗੇ ਉਹ ਵੇਲੇ ਜਨਵਰੀ 'ਚ, ਜਿਨ੍ਹਾਂ ਨੂੰ ਮੈਂ ਰਿਟਰਨ ਦੇ ਕੇ ਤੇ WhatsApp ਦੇ ਉੱਤੇ ਆ ਦੇਖੋ ਐਸ ਐਸ ਪੀ ਰੂਰਲ ਚਰਨਜੀਤ, ਇਹ ਸਕਰੀਨਸ਼ਾਟ ਦਿਖਾਇਓ ਖਾਲਸਾ ਜੀ। ਮੈਂ ਸਾਰੀਆਂ ਕਾਪੀਆਂ ਸਮੇਂ-ਸਮੇਂ ਤੇ ਪੇਸ਼ ਕਰਦਾ ਰਿਹਾ। ਪੁਲਿਸ ਦਾ ਜੋ ਹਾਲ ਹੋ ਚੁੱਕਾ ਇਸ ਵੇਲੇ, ਇਹ ਐਫ ਆਈ ਆਰ ਹੈਗੀ ਜ਼ੀਰੋ ਜ਼ੀਰੋ ਬਹੱਤਰ ਕਪੂਰਥਲਾ ਪਾਰਟ ਇੱਕ, ਜ਼ੀਰੋ ਜ਼ੀਰੋ ਕਪੂਰਥਲਾ ਪਾਰਟ ਇੱਕ। ਅਗਲੀ ਐਫ ਆਈ ਆਰ ਹੈਗੀ ਆ ਬਹੱਤਰ ਪਾਰਟ ਦੋ ਕਪੂਰਥਲਾ ਥਾਣੇ ਦੀ। ਅਗਲੀ ਐਫ ਆਈ ਆਰ ਹੈਗੀ ਆ ਖਿਲਚੀਆਂ ਥਾਣੇ ਦੀ। ਇਹ ਸਾਰੀਆਂ ਇਹਨਾਂ ਤੇ ਹੀਨੀਅਸ ਕ੍ਰਾਈਮ ਦੇ ਪਰਚੇ ਆ। ਇਹ ਕੀ ਕਰਦਾ, ਇਹਨਾਂ ਬੰਦਿਆਂ ਨੂੰ ਮੇਰੇ ਖਿਲਾਫ, ਮੇਰੀ ਪੰਚਾਇਤ ਨੂੰ ਡਰਾਉਣ ਧਮਕਾਉਣ ਵਾਸਤੇ ਦਲਬੀਰ ਸਿੰਘ ਟੌਂਗ ਜਿਹੜਾ ਆਮ ਆਦਮੀ ਦਾ ਐਮ ਐਲ ਏ ਬਣਿਆ ਤੇ ਮੇਰੇ ਪਿੰਡ ਦਾ ਵਰਿੰਦਰ ਸਿੰਘ ਵਿੱਕੀ ਹਮੇਸ਼ਾ ਵਰਤਦਾ। ਇਸੋ ਹੀ ਬੰਦੇ ਉਦੋਂ ਰਾਤ ਹਮਲਾ ਕਰਨ ਵਾਲੇ ਸੀ ਸਤਾਈ ਅਕਤੂਬਰ ਦੀ। ਸਾਡਾ ਤੇ ਸਾਡੀ ਤੇ ਸੁਣਵਾਈ ਨਹੀਂ ਹੋਈ, ਪਰ ਉਲਟਾ ਸਾਡੇ ਤੇ ਤਿੰਨ ਸੌ ਛੱਬੀ ਦਾ, ਤਿੰਨ ਸੌ ਚੌਵੀ ਦਾ, ਪੰਜ ਸੌ ਛੇ ਦਾ, ਤਿੰਨ ਸੌ ਛੱਤੀ ਦਾ ਪਰਚਾ ਦਰਜ ਕੀਤਾ ਗਿਆ। ਮੇਰੇ ਸਾਥੀ ਦੋ ਮਹੀਨੇ ਬਾਅਦ ਜ਼ਮਾਨਤਾਂ ਤੇ ਬਾਹਰ ਆਏ। ਉਸ ਤੋਂ ਬਾਅਦ ਉਸ ਤੋਂ ਬਾਅਦ ਲਗਾਤਾਰ ਮੈਂ ਇੱਕ ਇੱਕ ਵੀਡੀਓ ਆ ਜਿਹਦੇ ਵਿੱਚ ਵੀਡੀਓ ਦੇ ਵਿੱਚ ਸ਼ਰੇਆਮ ਚਲਾਇਓ ਖਾਲਸਾ ਜੀ, ਜਿਹਦੇ ਵਿੱਚ ਵੀਡੀਓ ਸ਼ਰੇਆਮ ਜਿਹੜੇ ਮੇਰੇ ਪਿੰਡ ਦੇ ਮਜ਼ਦੂਰਾਂ ਦੇ ਬੱਚੇ ਆ ਜਿਨ੍ਹਾਂ ਨੂੰ ਇਹ ਗੈਂਗਸਟਰ ਬਣਾਉਣ ਜਾ ਰਿਹਾ ਤੇ ਬਾਅਦ ਚ ਪੁਲਿਸ ਨੇ ਜਿਨ੍ਹਾਂ ਦੇ ਮੁਕਾਬਲੇ ਕਰਨੇ ਆ ਤੇ ਇਹਨਾਂ ਨੇ ਲੋਕਾਂ ਨੇ ਉੱਥੇ ਮੁੜ ਕੇ ਭੋਗਾਂ ਦੇ ਉੱਤੇ ਰੋਣ ਜਾਣਾ ਵਾ। ਉਹ ਵੇਖੋ ਵੀਡੀਓ ਚੱਲ ਰਹੀਆਂ, ਇਹ ਮੇਰੇ ਪਿੰਡ ਦੇ ਆ।
ਇਹ ਭਿੰਡਰ ਪਿੰਡ ਦੇ ਆ। ਬਾਰ-ਬਾਰ ਪੁਲਿਸ ਨੂੰ ਜਾਣੂ ਕਰਾ ਕੇ, ਸੀਨੀਅਰ ਪੁਲਿਸ ਅਫਸਰਾਂ ਦੇ WhatsApp ਦੇ ਉੱਤੇ ਪਾ ਕੇ ਵੀ ਇਹ ਹਾਲ ਆ। ਕਦੀ ਵੀ ਇਹਨਾਂ ਵੱਲ ਪੁਲਿਸ ਜਿਹੜੀ ਆ, ਖਿਲਚੀਆਂ ਥਾਣੇ ਦੀ ਪੁਲਿਸ ਜਿਹੜੀ ਆ, ਜਿਹੜਾ ਖਿਲਚੀਆਂ ਥਾਣੇ ਦਾ ਥਾਣੇ ਦਾ ਐਸ ਐਚ ਓ ਆ ਬਿਕਰਮਜੀਤ ਸਿੰਘ, ਪਿਛਲੇ ਇੱਕ ਸਾਲ ਤੋਂ ਤਕਰੀਬਨ ਉੱਥੇ ਤਾਇਨਾਤ ਆ। ਉਹ ਐਸ ਐਚ ਓ ਦਾ ਕੰਮ ਨਹੀਂ ਕਰ ਰਿਹਾ, ਉਹ ਇੱਕ ਆਮ ਆਦਮੀ ਦੇ ਵਰਕਰ ਦਾ ਕੰਮ ਕਰ ਰਿਹਾ ਵਾ। ਮੈਂ ਉਹਨੂੰ ਕਈ ਵਾਰ ਕਹਿ ਚੁੱਕਾ ਵਾਂ ਕਿ ਐਸ ਐਚ ਓ ਸਾਹਿਬ, ਆਮ ਐਸ ਐਚ ਓ ਦਾ ਕੰਮ ਕਰੋ, ਨਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਦਾ ਕੰਮ ਨਾ ਕਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਵੀਹਾਂ ਸਾਲਾਂ ਦੇ ਵਿੱਚ ਮੈਂ ਚਾਰ ਸਰਕਾਰਾਂ ਹੰਢਾਈਆਂ ਵਾਂ, ਪਰ ਇੰਨੀ ਕਦੀ ਗੁੰਡਾਗਰਦੀ ਨਹੀਂ ਹੋਈ ਕਿ ਝੂਠੇ ਪਰਚੇ ਪਾਓ ਤੇ ਝੂਠਾ ਪਰਚਾ ਪਾ ਕੇ ਇੱਕ ਹੋਰ ਜੱਗੋਂ ਤੇਰਵੀਂ ਕੀਤੀ। ਸਤਾਈ ਅਕਤੂਬਰ ਨੂੰ ਸਾਡੀ ਝਗੜੇ ਦੇ ਵਿੱਚ ਜਿਹੜੀ ਐਫ ਆਈ ਆਰ ਹੁੰਦੀ ਆ, ਤੇ ਉਨੱਤੀ ਅਕਤੂਬਰ ਨੂੰ ਆਪਣੇ ਘਰ ਦੇ ਅੱਗੇ ਆਪੇ ਗੋਲੀਆਂ ਚਲਾ ਕੇ ਇੱਕ ਇੱਕ ਸੌ ਪੈਂਤੀ ਇੱਕ ਇੱਕ ਸੌ ਪੈਂਤੀ number F I R ਇੱਕ ਸੌ ਪੈਂਤੀ ਨੰਬਰ ਐਫ ਆਈ ਆਰ ਹੋਰ ਦਰਜ ਕਰਨ ਦੀ ਸਾਡੇ ਤੇ ਕੋਸ਼ਿਸ਼ ਕੀਤੀ, ਪਰ ਉਦੋਂ ਪੁਲਿਸ ਨੂੰ ਝੁਕਣਾ ਪਿਆ।
ਵੀਡੀਓ ਚਲਾ ਦਿਓ ਉਹਦੀ।
ਉਹ ਅਣਪਛਾਤਿਆਂ ਤੇ ਐਫ ਆਈ ਆਰ ਹੋਈ ਆ, ਪਰ ਉਹਦੀ ਤਲਵਾਰ ਹੁਣ ਤੱਕ ਸਾਡੇ ਤੇ ਲਟਕਦੀ ਆ।
ਤੇ ਗੋਲੀਆਂ ਚਲਾਈਆਂ ਕਿੰਨੇ ਗੋਲੀਆਂ ਚਲਾਈਆਂ ਕਿੰਨੇ ਕਿ ਆਪਣੇ ਆਪ?
ਅਸੀਂ ਇਹ ਸਾਡੇ ਪਿੰਡ ਦਾ ਹੀ ਬੰਦਾ ਵਾ, ਮਜ਼ਦੂਰਾਂ ਦਾ ਬੱਚਾ ਵਾ ਖਵਾਜਾ।
ਕੀ ਨਾਂ ਉਹਦਾ?
ਅਸੀਂ ਪੁਲਿਸ ਨੂੰ ਲਿਖ ਕੇ ਦੇ ਚੁੱਕੇ ਆ ਵੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਤੇ ਪੁਲਿਸ ਉਦੋਂ ਦੀ ਗੋਂਗੀਆਂ ਤੋਂ ਮਿੱਟੀ ਝਾੜ ਰਹੀ ਆ। ਚਲਵਾਈਆਂ ਕਹਿੰਦੇ ਆ ਵਰਿੰਦਰ ਸਿੰਘ ਸਾਜ਼ਿਸ਼ ਕਰਤਾ ਵਾ, ਵਿੱਕੀ ਜੋ ਡਿੰਪਾ ਸਾਹਿਬ ਦਾ ਪੀਏ ਰਿਹਾ ਵਾ, ਤੇ ਸੋਭਾ ਇੱਕ ਵਰਕਰ ਆਮ ਆਦਮੀ ਪਾਰਟੀ ਦਾ ਪਿੰਡ ਦਾ, ਜਿਹਨੇ ਮੇਰੇ ਮੁਕਾਬਲੇ ਸਰਪੰਚੀ ਦੀ ਚੋਣ ਲੜੀ ਸੀ, ਜੋ ਕਿ ਨਵਾਂ ਨਵਾਂ ਜੇ ਸਿਆਸੀ ਉੱਠਿਆ ਹੈਗਾ, ਉਹਨੂੰ ਪਤਾ ਨਹੀਂ ਆ ਕਿ ਬਾਅਦ ਵਿੱਚ ਇਹ ਕੀ ਭਾਅ ਵਿਕਦੀ ਆ। ਉਹਨੂੰ ਸਰਕਾਰ ਦਾ ਨਵੀਂ ਨਵੀਂ ਦਾ ਪਹਿਲੀ ਪਹਿਲੀ ਦੇ ਚਾਅ ਵਾ, ਪਰ ਉਹਦੀ ਪਿੱਠ ਤੇ ਉਹਦੇ ਮੋਢੇ ਤੇ ਰੱਖ ਕੇ ਵਰਿੰਦਰ ਸਿੰਘ ਵਿੱਕੀ ਉਹਨੂੰ ਬੱਚਾ ਸਮਝ ਕੇ ਛੋਟੀ ਉਮਰ ਦਾ ਵਾ ਵਰਤ ਰਿਹਾ ਵਾ। ਉਸ ਤੋਂ ਬਾਅਦ ਅਗਲੀ ਚਲਾਓ ਜੀ।
ਲਿਖਿਆ ਵਾਲਾ ਥੱਲੇ ਵੀ ਨਾ ਆਵੇ।
ਹਾਂ, ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਐਫ ਆਈ ਆਰ ਉਹਨਾਂ ਤੇ ਹੋਈਆਂ ਵਾ, ਉਹ ਖਾਲਸਾ ਜੀ ਨੇ ਦਿਖਾ ਦਿੱਤੀਆਂ ਵਾ। ਫਿਰ ਉਸ ਤੋਂ ਬਾਅਦ ਜਦੋਂ ਸਾਡੇ ਪੰਚਾਇਤ ਦੀ ਅਠਾਈ ਕਿੱਲੇ ਜ਼ਮੀਨ ਹੈ, ਅਠਾਈ ਕਿੱਲੇ ਜ਼ਮੀਨ ਦੀ ਬੋਲੀ ਹਮੇਸ਼ਾ ਅਪ੍ਰੈਲ ਤੋਂ ਲੈ ਕੇ ਪੰਦਰਾਂ ਮਈ ਤੱਕ ਹੋ ਜਾਂਦੀ ਸੀ, ਪਰ ਇਸ ਵਾਰ ਜੱਗੋਂ ਤੇਰਵੀਂ ਹੋਈ ਆ, ਤਿੰਨ ਤਰੀਕਾਂ ਦਿੱਤੀਆਂ ਗਈਆਂ। ਪਹਿਲੀ ਤਰੀਕ ਰੱਖੀ ਗਈ ਸੀ ਸਤਾਈ ਮਈ ਦੀ। ਆਹ ਵੇਖੋ ਚਿੱਠੀ ਆਈ ਸਾਨੂੰ ਐਜ ਏ ਸਰਪੰਚ ਵੀ ਸਤਾਈ ਤਰੀਕ ਨੂੰ ਤੁਹਾਡੇ ਪਿੰਡ ਬੋਲੀ ਕਰਾਈ ਜਾਣੀ ਆ। ਅਸੀਂ ਆਪਣਾ ਪ੍ਰੋਗਰਾਮ ਕੀਤਾ ਤੇ ਸ਼ਾਮ ਨੂੰ ਨਹੀਂ ਛੱਬੀ ਨੂੰ ਤੇ ਚਿੱਠੀ ਜਾਰੀ ਹੋਈ, ਸਤਾਈ ਨੂੰ ਬੋਲੀ ਸੀ, ਤੇ ਸ਼ਾਮ ਨੂੰ ਸਾਨੂੰ ਮੈਸੇਜ ਆ ਗਿਆ ਕਿ ਬੋਲੀ ਤੁਹਾਡੀ ਅੱਗੇ ਕਰ ਦਿੱਤੀ ਗਈ ਆ। ਫਿਰ ਉਨੱਤੀ ਨੂੰ ਰੱਖੀ ਗਈ, ਉਨੱਤੀ ਨੂੰ ਹੀ ਤਿਆਰੀ ਕੀਤੀ, ਫਿਰ ਮੈਸੇਜ ਆ ਗਿਆ ਕਿ ਬੋਲੀ ਤੁਹਾਡੀ ਦੋ ਤਰੀਕ ਨੂੰ ਕਰ ਕਰ ਦਿੱਤੀ ਗਈ ਆ। ਅਸੀਂ ਦੋ ਤਰੀਕ ਨੂੰ ਤਿਆਰੀ ਕੀਤੀ ਤੇ ਉਸੇ ਦਿਨ ਜਿਹੜਾ ਇੱਕ ਬੜਾ ਵੱਡਾ ਡਰਾਮਾ ਚੱਲ ਰਿਹਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦਾ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ, ਉਹੋ ਹੀ ਟਾਈਮ ਦੋ ਤਰੀਕ, ਉਹੋ ਹੀ ਜਗ੍ਹਾ ਪ੍ਰਾਇਮਰੀ ਸਕੂਲ, ਉਹੋ ਹੀ ਦਿਨ ਦੋ ਤਰੀਕ, ਉਹੋ ਹੀ ਵਾਰ ਤੇ ਹਲਕਾ ਵਿਧਾਇਕ ਨੇ ਜਾਣ ਬੁੱਝ ਕੇ ਜਿਹੜੀ ਕਿ ਪਹਿਲਾਂ ਅੱਠ ਦਿਨ ਦੀ ਬੋਲੀ ਰੱਖੀ ਗਈ ਸੀ, ਜਿਹਦੀਆਂ ਸਪੀਕਰ 'ਚ ਅਨਾਉਂਸਮੈਂਟਾਂ ਹੋ ਰਹੀਆਂ ਸੀਗੀਆਂ, ਆਣ ਕੇ ਡਰਾਮਾ ਵਿੱਚ ਆਪਣਾ ਯੁੱਧ ਨਸ਼ਿਆਂ ਵਿਰੁੱਧ ਉੱਥੇ ਖੜਾ ਕਰਤਾ ਤੇ ਸਾਰੇ ਬੰਦੇ ਉਹਦੇ ਵਿੱਚ ਇਲਾਕੇ ਦੇ ਵਿੱਚ ਜਿਹੜੇ ਜੇ ਸੌ ਨੌਜਵਾਨ ਆਇਆ ਤੇ ਵਿੱਚੋਂ ਪੰਜਾਹ ਨੌਜਵਾਨ ਉਹ ਸੀ ਜੋ ਨਸ਼ਾ ਪੀਂਦੇ ਵੀ ਸੀ ਤੇ ਕਰਦੇ ਵੀ ਸੀ। ਇਹ ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਮੌਕੇ ਦੀ ਨਜ਼ਾਕਤ ਸਮਝਦੇ ਹਾਂ, ਪਿੰਡਾਂ ਦੇ ਜਿਹੜੇ ਕਿਸਾਨਾਂ ਦੇ ਬੱਚੇ ਜਿਹੜੇ ਪੈਲੀ ਠੇਕੇ ਤੇ ਰੱਖਦੇ ਆ, ਉਹਨਾਂ ਦੀ ਸਿਕਿਉਰਿਟੀ ਵਾਸਤੇ ਆਪ ਕਹਿ ਕੇ ਬੀਡੀਓ ਨੂੰ ਬੋਲੀ ਉਦੋਂ ਕੈਂਸਲ ਕਰਵਾਈ ਕਿ ਅੱਜ ਬੋਲੀ ਦਾ ਮਾਹੌਲ ਨਹੀਂ ਹੈਗਾ। ਤੇ ਸਾਡੇ ਦੇ ਉੱਤੇ ਡੀਸੀ ਦਫ਼ਤਰ ਇੱਕ ਪੰਚਾਇਤ ਤੇ ਕੰਪਲੇਂਟ ਪਾ ਦਿੱਤੀ ਦਲਬੀਰ ਸਿੰਘ ਟੌਂਗ ਦੀ ਸਿਫਾਰਸ਼ ਤੇ ਕਿ ਗ੍ਰਾਮ ਪੰਚਾਇਤ ਭਿੰਡਰ ਜਿਹੜੀ ਆ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਨਹੀਂ ਕਰ ਰਹੀ। ਉਸ ਤੋਂ ਬਾਅਦ ਚਿੱਠੀ ਜਾਰੀ ਹੋਈ ਤੇਰਾਂ ਤਰੀਕ ਨੂੰ, ਆਹ ਲਾਸਟ ਅੱਜ ਤੇਰਾਂ ਤਰੀਕ ਹੈ, ਆਹ ਵੇਖੋ ਤੇਰਾਂ ਤਰੀਕ ਵਾਲੀ ਚਿੱਠੀ ਆ, ਦਸ ਛੇ ਨੂੰ ਜਦੋਂ ਸਾਨੂੰ ਜਾਰੀ ਹੋਈ ਬੀਡੀ ਦਫ਼ਤਰ ਵੱਲੋਂ ਕਿ ਤੁਹਾਡੇ ਪਿੰਡ ਦੀ ਬੋਲੀ ਤੇਰਾਂ ਤਰੀਕ ਨੂੰ ਕਰਾਈ ਜਾਣੀ ਆ। ਅਸੀਂ ਆਪਣੇ ਮਨਿਆਦੀ ਕਰਾਈ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਪਿੰਡ ਦੇ ਗ੍ਰੰਥੀ ਨੇ ਅਨਾਉਂਸਮੈਂਟਾਂ ਕੀਤੀਆਂ ਤੇ ਸਾਨੂੰ ਸਵੇਰੇ ਦਸ ਵਜੇ ਪਤਾ ਚੱਲਦਾ ਵਾ। ਸਾਰਿਆਂ ਲੋਕਾਂ ਨੇ ਪੇਮੈਂਟਾਂ ਕਢਾ ਕੇ ਲਿਆਂਦੀਆਂ ਬੈਂਕ 'ਚੋਂ, ਕਿਉਂਕਿ ਕੈਸ਼ ਲਿਆ ਜਾਂਦਾ ਵਾ। ਸਾਨੂੰ ਦਸ ਵਜੇ ਪਤਾ ਲੱਗਦਾ ਵਾ ਕਿ ਤੁਹਾਡੀ ਬੋਲੀ ਜਿਹੜੀ ਆ ਕੈਂਸਲ ਕਰ ਦਿੱਤੀ ਗਈ ਆ। ਅਸੀਂ ਆਖਿਆ ਵਜ੍ਹਾ ਦੱਸੋ ਜੀ, ਨਾ ਇਹਦੀ ਵਜ੍ਹਾ ਬੀਡੀਪੀਓ ਸਾਹਿਬ ਨੇ ਦੱਸੀ ਆ, ਨਾ ਇਹਦੀ ਵਜ੍ਹਾ ਡੀਡੀਪੀਓ ਸਾਹਿਬ ਨੇ ਦੱਸੀ ਆ, ਨਾ ਕਿਸੇ ਪੰਚਾਇਤ ਸਕੱਤਰ ਨੇ। ਜਿਹੜੇ ਕਿਸਾਨਾਂ ਨੇ ਪੰਜ ਤਰੀਕ ਨੂੰ ਝੋਨਾ ਲਾਉਣਾ ਸੀਗਾ, ਝੋਨੇ ਦੀ ਬਿਜਾਈ ਪੰਜ ਤਰੀਕ ਤੋਂ ਸ਼ੁਰੂ ਹੋ ਚੁੱਕੀ ਆ, ਪਰ ਅੱਜ ਵੀ ਉਹ ਅਜੇ ਪੈਲੀ ਠੇਕੇ ਤੇ ਉਹਨਾਂ ਨੇ ਲੈਣੀ ਆ ਤੇ ਇਹਦੇ ਨਾਲ ਕਿਸਾਨਾਂ ਨੂੰ ਵੀ ਘਾਟਾ ਪੈ ਰਿਹਾ, ਜਿਨ੍ਹਾਂ ਨੇ ਪੈਲੀ ਪੰਚਾਇਤ ਨੂੰ ਜਿਹੜੀ ਆਮਦਨ ਆਉਣੀ ਆ ਜਿਹੜੀ ਉਹਨੂੰ ਵੀ ਘਾਟਾ ਪੈ ਰਿਹਾ। ਕੁਦਰਤੀ ਗੱਲ ਹੈ, ਜਦੋਂ ਪੈਲੀ ਲੇਟ ਪਟੇ ਤੇ ਚੜ੍ਹੇਗੀ, ਫਸਲ ਛੋਟੀ ਹੋਏਗੀ ਤੇ ਪੰਚਾਇਤ ਦੀ ਜਿਹੜੀ ਬੋਲੀ ਦੀ ਰਕਮ ਆ ਉਹ ਵੀ ਸਾਨੂੰ ਘੱਟ ਆਏਗੀ। ਇਹ ਵੀ ਦੋਹਰਾ ਘਾਟਾ। ਇਹ ਸਾਰਾ ਕਿਹਦੇ ਵੱਲੋਂ ਕੀਤਾ ਜਾ ਰਿਹਾ? ਹਲਕਾ ਵਿਧਾਇਕ ਆਮ ਵਾਲੇ ਵੱਲੋਂ। ਇੱਕ ਜਿਹੜਾ ਆਮ ਵਿਧਾਇਕ ਹੀ ਜਿਹੜਾ ਆਪਣੇ ਪਿੰਡ ਵਿੱਚ ਆ, ਸਪੈਸ਼ਲ ਸੁਣ ਲਿਓ, ਨੋਟ ਕਰਿਓ, ਚਲਾ ਦਿਓ ਵੀਡੀਓ ਪੂਰੀ ਮੇਰੇ ਵੀਰ, ਕੋਈ ਪ੍ਰੈਸ਼ਰ ਨਾ ਮੰਨਿਓ ਮੇਰੇ ਭਰਾ, ਮੈਨੂੰ ਮਾਣ ਤੁਹਾਡੇ ਤੇ ਵੀ ਤੁਸੀਂ ਪ੍ਰੈਸ਼ਰ ਨਹੀਂ ਮੰਨਦੇ ਤਾਂ ਹੀ ਇੱਥੇ ਆਏ ਜੇ। ਜਿਹੜਾ ਪ੍ਰੈਸ਼ਰ ਮੰਨਣ ਵਾਲਾ ਬੰਦਾ ਉਹ ਇੱਥੇ ਆ ਹੀ ਨਹੀਂ ਸਕਦਾ, ਤੁਹਾਡੇ ਤੇ ਮਾਣ ਆ। ਜਿਹੜਾ ਵਿਧਾਇਕ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਆਪਣੇ ਪਿੰਡ ਦਾ ਪੰਚਾਇਤ ਮੈਂਬਰ ਬਣਨ ਦੀ ਕਾਬਲੀਅਤ ਨਹੀਂ ਸੀ ਰੱਖਦਾ, ਜਿਹੜਾ ਵਿਧਾਇਕ ਸ਼ਾਇਦ ਪਿੰਡ ਦਾ ਚੌਂਕੀਦਾਰ ਬਣਨ ਦੀ ਕਾਬਲੀਅਤ ਵੀ ਨਹੀਂ ਸੀ ਰੱਖਦਾ, ਉਹਨੂੰ ਲੋਕਾਂ ਨੇ ਸਿਰੇ ਤੇ ਚੁੱਕ ਕੇ ਐਮ ਐਲ ਏ ਬਣਾਇਆ। ਅੱਜ ਪਿੰਡ ਦੀ ਹਰ ਇੱਕ ਪਿੰਡ ਦੀ ਜਿਹੜੀ ਵਿਰੋਧੀਆਂ ਦੀ ਪੰਚਾਇਤ ਆ ਉਹਦੇ ਵਿੱਚ ਦਖਲਅੰਦਾਜ਼ੀਆਂ ਕਰ ਰਿਹਾ। ਪਹਿਲਾਂ ਪੰਚਾਇਤਾਂ ਬਣਾਉਣ ਵੇਲੇ ਕਾਗਜ਼ ਰਿਜੈਕਟ ਕਰਾਉਣ ਦੇ ਪੈਸੇ ਲਏ। ਸਾਡੇ ਪਿੰਡ ਦੀ ਇੱਕ ਲੱਖਾ ਸਿੰਘ ਵਾਲੀ ਪੰਚਾਇਤ ਆ, ਮੈਂ ਤੇ ਗੁਰੂ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰਕੇ ਆਪਣੇ ਕਾਗਜ਼ ਬਚਾਏ, ਪਰ ਉਸ ਪੰਚਾਇਤ ਤੋਂ ਇਹਨੇ ਪੰਜ ਲੱਖ ਰੁਪਏ ਦੀ ਡਿਮਾਂਡ ਕੀਤੀ। ਇਹ ਗੁਰੂ ਘਰ ਆਣ ਕੇ ਸਹੁੰ ਖਾਵੇ, ਇਹ ਬੂਟਾ ਸਿੰਘ ਸਰਾਰੀ ਟੂ ਆ ਸਾਡੇ ਹਲਕੇ ਦਾ ਐਮ ਐਲ ਏ, ਤੇ ਹੁਣ ਗਾਂਹ ਅੱਗੇ ਕੋਸ਼ਿਸ਼ਾਂ ਕਰ ਰਿਹਾ, ਵਿਰੋਧੀ ਪੰਚਾਇਤਾਂ ਨੂੰ ਇੰਨਾ ਤੰਗ ਪਰੇਸ਼ਾਨ ਕਰ ਰਿਹਾ। ਸਾਡਾ ਅਜੇ ਕੰਪਲੀਟ ਸਾਨੂੰ ਅੱਠਾਂ ਮਹੀਨਿਆਂ ਦੇ ਵਿੱਚ ਕੰਪਲੀਟ ਪੰਚਾਇਤ ਨੂੰ ਚਾਰਜ ਨਹੀਂ ਦਿੱਤਾ ਗਿਆ।
ਬੀਡੀਓ ਦਫ਼ਤਰ ਨੂੰ ਇੱਕ ਇਹਨਾਂ ਨੇ ਰਖੈਲ ਬਣਾ ਕੇ ਰੱਖਿਆ ਆ। ਪੁਲਿਸ ਜਿਹੜੀ ਆ, ਪੁਲਿਸ ਅੱਗੇ ਤੇ ਮੁਰਦਾ ਜਿਹੜਾ ਹੁੰਦਾ ਵਾ ਨਾ, ਉਹਦੇ ਵਿੱਚ ਜਾਨ ਨਹੀਂ ਹੁੰਦੀ, ਪ੍ਰਾਣ ਨਹੀਂ ਹੁੰਦੇ, ਪਰ ਉਹਦਾ ਸਰੀਰ ਹਾਜ਼ਰ ਹੁੰਦਾ। ਪੁਲਿਸ ਦਾ ਇਹ ਹਾਲ ਬਣਾ ਕੇ ਰੱਖਿਆ ਵਾ ਜ਼ਿਆਦਾਤਰ ਖਿਲਚੀਆਂ ਥਾਣੇ ਦੀ ਅੱਸੀ ਪਰਸੈਂਟ ਪੁਲਿਸ ਦਾ ਵੀ ਨਾ ਉਹਨਾਂ 'ਚ ਜਾਨ ਆ ਤੇ ਨਾ ਸਰੀਰ ਹੀ ਹੈਗਾ। ਆਪਣੇ ਨੂੰ ਆਪ ਨੂੰ ਇਹ ਜਿਹੜਾ ਆਮ ਵਿਧਾਇਕ ਕਹਿੰਦਾ ਸੀਗਾ, ਜਿਹਦੇ ਕੋਲ ਟੈਕਸੀ ਸੀਗੀ, ਅੱਜ ਇਹਦੇ ਕੋਲ ਤਿੰਨ ਤਿੰਨ ਫੋਰਚੂਨਰ ਗੱਡੀਆਂ ਵਾ। ਜਿਹੜਾ ਤਿੰਨ ਮਰਲੇ ਦੇ ਘਰ 'ਚ ਪਿੰਡ 'ਚ ਰਹਿੰਦਾ ਸੀਗਾ, ਅੱਜ ਫੇਰੂਮਾਨ ਰੋਡ ਤੇ ਆ ਵੀਡੀਓ ਚਲਾਇਓ, ਫੋਟੋ ਚਲਾਇਓ, ਇੱਕ ਕਿੱਲੇ ਦੀ ਕੋਠੀ ਦੇ ਵਿੱਚ ਮਹੱਲ ਬਣਾ ਰਿਹਾ, ਇੱਕ ਕਿੱਲੇ ਦੇ ਵਿੱਚ। ਇਹ ਕਿੱਥੋਂ ਆਮ ਆਦਮੀ ਆ? ਪੰਜਾਹ ਕਿੱਲਿਆਂ ਦੀ ਜ਼ਮੀਨ ਵਾਲਾ ਸਾਡੇ ਇਲਾਕੇ ਦੇ ਵਿੱਚ, ਸੌ ਕਿੱਲੇ ਜ਼ਮੀਨ ਵਾਲਾ ਅੱਜ ਤੱਕ ਰਈਏ ਦੇ ਵਿੱਚ ਇੱਕ ਕਿੱਲੇ ਦੀ ਕੋਠੀ ਦੇ ਵਿੱਚ ਆਪਣਾ ਘਰ ਨਹੀਂ ਬਣਾ ਸਕਿਆ। ਆ ਪਿੱਛੇ ਸਕਰੀਨ ਤੇ ਚੱਲ ਰਹੀ ਆ, ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਦੇਖੋ ਜਾ ਰਿਹਾ ਵਾ। ਇਹ ਸਾਰਾ ਪੈਸਾ ਕਿੱਥੋਂ ਆ ਰਿਹਾ? ਇਹ ਪੈਸਾ ਰੇਤਾ ਦਾ, ਇਹ ਪੈਸਾ ਚਿੱਟੇ ਦਾ, ਇਹ ਪੈਸਾ ਸੈਂਡ ਮਾਫੀਏ ਦਾ, ਇਹ ਪੈਸਾ ਜਿਹੜੇ ਠੇਕੇ ਤੇ ਦਿੱਤੇ ਹੋਏ ਥਾਣੇ, ਜਿਹੜੇ ਠੇਕੇ ਤੇ ਦਿੱਤੇ ਹੋਏ ਬਿਜਲੀ ਘਰ, ਜਿਹੜੇ ਠੇਕੇ ਤੇ ਦਿੱਤੇ ਹੋਏ ਆ ਚੌਂਕੀਆਂ, ਜਿਹੜੇ ਠੇਕੇ ਤੇ ਦਿੱਤੇ ਹੋਏ ਆ ਪਟਵਾਰਖਾਨੇ, ਇਹ ਸਾਰੀ ਉਹਨਾਂ ਦੀ ਕਮਾਈ ਆ। ਹੁਣ ਤੁਸੀਂ ਸਵਾਲ ਕਰੋਗੇ ਕਿ ਬੋਲਦਾ ਕਿਉਂ ਨਹੀਂ ਕੋਈ ਉੱਥੇ? ਜਿੰਨੀਆਂ ਆਪੋਜੀਸ਼ਨਾਂ ਵਾ, ਮਲਾਈ ਘਰੋਂ ਘਰੇ ਪਹੁੰਚ ਰਹੀ ਹਰ ਹਫਤੇ, ਹਰ ਦਿਹਾੜੀ, ਹਰ ਮਹੀਨੇ, ਸਾਰੇ ਕਮਾਈ ਕਰ ਰਹੇ ਆ, ਐਸ਼ ਕਰ ਰਹੇ ਆ, ਜਨਤਾ ਦਾ ਕਿਸੇ ਨੂੰ ਫਿਕਰ ਨਹੀਂ ਹੈਗਾ। ਤੇ ਮੈਂ ਇਹ ਗ੍ਰਾਮ ਪੰਚਾਇਤ ਭਿੰਡਰ ਇੱਕ ਦਾ ਦੁੱਖ ਦੱਸਿਆ ਵਾ, ਅਜੇ ਹੋਰ ਪਤਾ ਨਹੀਂ ਕਿੰਨੀਆਂ ਪੰਚਾਇਤਾਂ ਜਿਹੜੀਆਂ ਇਹ ਤੋਂ ਡਰਦੀਆਂ। ਮੈਂ ਪਹਿਲਾਂ ਵੀ ਮੋਰਚੇ ਲਾਉਂਦਾ ਰਿਹਾ ਸਿਮਰਜੀਤ ਸਿੰਘ ਬੈਂਸ ਦੇ ਨਾਲ ਦਸ ਸਾਲ ਰਹਿ ਕੇ, ਤੁਸੀਂ ਸਾਰੇ ਪੱਤਰਕਾਰ ਭਰਾ ਮੇਰੇ ਜਾਣਦੇ ਜੇ, ਤੇ ਹੁਣ ਵੀ ਇਹਦੇ ਖਿਲਾਫ ਮੋਰਚਾ ਖੋਲ੍ਹਤਾ ਵਾ। ਗਾਂਹ ਜਿੱਦਾਂ ਚੱਲੂਗਾ ਬੜਾ ਕੁਝ ਇਹਦਾ ਸਾਡੇ ਕੋਲ ਆ ਰਿਹਾ ਵਾ, ਬਹੁਤ ਕੁਝ ਇਹਦਾ ਲੋਕ ਸਾਡੇ ਕੋਲ ਪਹੁੰਚਾ ਰਹੇ ਆ। ਹੋ ਸਕਦਾ ਆਪਾਂ ਨੂੰ ਪੰਜ ਸੱਤ ਪ੍ਰੈਸ ਕਾਨਫਰੰਸਾਂ ਕਰਨੀਆਂ ਪੈਣ, ਫੇਰ ਪੂਰਾ ਹੋਣਾ ਵਾ। ਫਿਰ ਇਹਨਾਂ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਇੱਕ ਪੁਰਾਣੀ ਵਿਰਾਸਤ ਸੀ ਬਹੁਤ ਵੱਡੀ, ਜਿਹਨੂੰ ਸੱਥ ਕਹਿੰਦੇ ਆ। ਆਹ ਖਾਲਸਾ ਜੀ ਚਲਾਇਓ, ਆਹ ਦੇਖੋ ਇਹ ਸੱਥ ਸੀ, ਜਿੱਦਾਂ ਪਿੰਡਾਂ ਵਿੱਚ ਸੱਥਾਂ ਮਸ਼ਹੂਰ ਹੁੰਦੀਆਂ ਵੀ ਫਲਾਣੇ ਦਰਵਾਜ਼ੇ ਤੇ ਆ ਜਿਓ, ਫਲਾਣੇ ਬੋਹੜਾਂ ਹੇਠ ਆ ਜਿਓ। ਜਿਉਂ ਬਚਪਨ ਤੋਂ ਲੈ ਕੇ ਪੰਜਾਹ ਸਾਲ ਦੇ ਲਾਗੇ ਮੇਰੀ ਉਮਰ ਆ, ਤੇ ਸ਼ਾਇਦ ਇਹਨਾਂ ਦੀ ਉਮਰ ਸੱਤਰ ਸਾਲ ਲਾਗੇ ਹੋਣੀ ਮੈਂਬਰ ਸਾਹਿਬ। ਇਹਨੂੰ ਕੀ ਕਹਿੰਦੇ ਰਹੇ ਆਪਣੀ ਸੱਥ ਨੂੰ? ਬੋਹੜਾਂ ਵਾਲਾ। ਇਹਨਾਂ ਨੇ ਵੇਖੋ ਸਾਹਮਣੇ ਘਰ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਆ, ਸਿਰਫ ਉਹਦੇ ਘਰ ਨੂੰ ਟਰਾਲੀ ਸਿੱਧੀ, ਟਰੈਕਟਰ ਗੱਡੀ ਸਿੱਧੀ ਵੜ ਜੇ, ਗੱਡੀਆਂ ਗੋ ਗਾੜੀ ਖਲੋ ਜਾਣ ਗਲੀ ਦੇ, ਉਹਦਾ ਕਰਕੇ ਆ ਸੱਥ ਢਾਤੀ ਸਾਰੀ।
ਰਿੰਦਪਾਲ ਦੇ ਘਰ ਲੱਗ ਸਾਹਮਣੇ।
ਇਹ ਰਿੰਦਪਾਲ ਦੇ ਲਾਗੇ ਘਰ ਦੇ ਗੁਰਦੁਆਰਾ ਸਾਹਿਬ ਦੇ ਲਾਗੇ। ਆਹ ਦੇਖੋ, ਆਹ ਟਰੈਕਟਰ ਇਹਨਾਂ ਦਾ ਚੱਲ ਰਿਹਾ ਵਾ। ਆਹ ਪਿੱਪਲ ਦੀ ਵੀ ਪਰਵਾਹ ਨਹੀਂ ਕੀਤੀ, ਸਾਰੀ ਥੱਲਿਓਂ ਮਿੱਟੀ ਕੱਢਤੀ ਆ। ਜਦੋਂ ਵੀ ਕੋਈ ਹਨੇਰੀ ਆਈ ਪਿੱਪਲ ਡਿੱਗ ਪੈਣਾ। ਇਹ ਕਿਹਦੇ ਕਾਰੇ ਆ? ਇਹ ਆਮ ਆਦਮੀ ਦੀ ਸਰਕਾਰ ਆ। ਜੇ ਕਿਤੇ ਖਾਸ ਆਦਮੀ ਹੁੰਦਾ ਤੇ ਫੇਰ ਤੇ ਮੈਂ ਨਾ ਇਹ ਪਿੰਡਾਂ ਦੇ ਪਿੰਡ ਜਿਹੜੇ ਆ ਗਾਚੀ ਕਰ ਦਿੰਦੇ, ਫੇਰ ਤੇ ਲੋਕਾਂ ਦੇ ਘਰ ਵੀ ਢਾਹ ਦਿੰਦੇ, ਤੇ ਢਾਉਣ ਦੀਆਂ ਕੋਸ਼ਿਸ਼ਾਂ ਵੀ ਜਾਰੀ ਆ। ਫੇਰ ਇਹਨਾਂ ਨੇ ਇੱਕ ਹੋਰ ਆ ਮੁੰਡਾ ਸਾਡੇ ਵਿੱਚ ਹੀ ਆ ਸਹਿਜ, ਆਪਣਾ ਮਿੱਟੀ ਦਾ ਕੰਮ ਕਰਦਾ ਵਾ।
ਚਲਾਇਓ ਫੋਟੋ ਇਹਦੀ, ਆਪਣਾ ਉੱਥੇ ਹੈਗੀ ਫੋਟੋ।
ਇਹ ਤਾਂ ਆਪਣੇ ਕੋਲ
ਆਪਣੀ ਜੇਸੀਬੀ ਦੇ ਨਾਲ ਮਿੱਟੀ ਪਾਉਂਦਾ ਵਾ, ਆਪਣੀ ਕਿਰਤ ਕਮਾਈ ਕਰਦਾ ਵਾ। ਤੇ ਇਸ ਦੇ ਉੱਤੇ ਜਿਹੜੇ ਇਹਨੇ ਮਜ਼ਦੂਰ ਪਰਿਵਾਰਾਂ ਦੇ ਬੱਚੇ ਭੂਏ ਚੜਾਏ ਆ, ਵਰਿੰਦਰ ਸਿੰਘ ਵਿੱਕੀ ਨੇ ਦਲਬੀਰ ਸਿੰਘ ਟੌਂਗ ਦੀ ਸ਼ਹਿ ਦੇ ਉੱਤੇ ਉਹਦੇ ਉੱਤੇ ਹਮਲਾ ਕਰਕੇ ਸੱਟ ਲਾਈ ਆ ਤੇ ਫੇਰ ਇਹਨੂੰ ਵੰਗਾਰਦੇ ਰਹੇ ਆ ਗਰਾਊਂਡ ਦੇ ਵਿੱਚ ਆਣ ਕੇ ਕਿ ਤੇਰੇ ਅਸੀਂ ਘਰ ਆਣ ਕੇ ਤੈਨੂੰ ਪੈਣਾ ਵਾ, ਤੂੰ ਆਪਣੀ ਤਿਆਰੀ ਕਰ ਲਾ। ਇਹਦੇ ਮਾਂ ਪਿਓ ਨੂੰ ਵੀ ਫੋਨ ਕਰਦੇ ਰਹੇ ਆ ਕਿ ਆਪਣੇ ਮੁੰਡੇ ਨੂੰ ਕਿੱਥੇ ਖੁੱਡ 'ਚ ਵਾੜ ਲਿਆ ਜੇ, ਬਾਹਰ ਕੱਢੋ ਉਹਨੂੰ। ਆਹ ਵੇਖੋ, ਐਮ ਐਲ ਆਰ ਅਸੀਂ ਕਟਾਈ ਆ, ਪੰਜ ਸੱਤ ਦਿਨ ਇਹਦੀ ਵੇਟ ਕਰਾਂਗੇ, ਜੇਕਰ ਕੁਝ ਵੀ ਨਹੀਂ ਹੁੰਦਾ, ਚਲਾਇਓ ਫੋਟੋ ਇਹਦੀ ਮੈਕਸੀਮਾਈਜ਼ ਕਰਕੇ, ਜੇ ਸਹਿਜਦੀਪ ਸਿੰਘ ਸੁਪਨਦੀਪ ਸਿੰਘ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਇੱਕ ਵੱਡੇ ਪੱਧਰ ਤੇ ਧਰਨਾ ਗ੍ਰਾਮ ਪੰਚਾਇਤ ਭਿੰਡਰ ਵੱਲੋਂ ਐਸ ਐਸ ਪੀ ਸਾਹਿਬ ਦੇ ਦਫ਼ਤਰ ਰੱਖਾਂਗੇ। ਇਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਆਪਣੀ ਇੱਕ ਵੀਡੀਓ ਹੋਰ ਆ ਜਿਹਦੇ ਵਿੱਚ ਗੱਡੀ ਦੇ ਵਿੱਚ ਚਲਾਇਓ, ਜਿਹੜੀ ਤੁਹਾਨੂੰ ਲਾਸਟ ਤੇ ਵੀਡੀਓ ਭੇਜੀ ਅਮਰਜੀਤ ਜੀ ਨੇ, ਜਿਹਦੇ ਵਿੱਚ ਗੱਡੀ 'ਚ ਬਹਿ ਕੇ ਕੈਸ਼ ਗਿਣਿਆ ਜਾ ਰਿਹਾ ਮੋਟੀਆਂ ਥਈਆਂ ਤੇ ਨਾਲ ਹਥਿਆਰ ਹੈਗੇ। ਆਹ ਦੇਖੋ ਇਹ ਪੈਸੇ ਕਿੱਥੋਂ ਆ ਰਹੇ ਆ? ਇਹ ਬੰਦੇ ਉਹ ਆ ਜਿਹੜੇ ਸਾਡੇ ਪਿੰਡ ਦੇ ਵਿੱਚ ਡਰੱਗ ਵੇਚਦੇ ਆ। ਖਿਲਚੀਆਂ ਦੇ ਐਸ ਐਚ ਓ ਨੂੰ ਸਾਰਾ ਪਤਾ ਵਾ, ਉਹ ਫੀਮ ਫੜੀ ਹੋਈ ਆ ਤੇ ਜਿਹੜੇ ਵੇਚਦੇ ਆ ਉਹਨਾਂ ਵੱਲ ਕੋਈ ਧਿਆਨ ਨਹੀਂ ਕੀਤਾ ਜਾਂਦਾ।
ਉਹ ਫੀਮ ਫੀਡ ਫੜੀ ਆ ਪਿੱਛੇ।
ਇੱਥੇ ਇੱਕ ਬੱਚਾ ਮਜ਼ਦੂਰਾਂ ਦਾ ਵਾ, ਰਾਜਾ, ਕਿੱਥੇ ਆ? ਇੱਧਰ ਆਈ, ਪਿੱਛੇ ਪਿੱਛੇ ਆ। ਇਹ ਸਾਲ ਪਹਿਲਾਂ ਮੈਂ ਗਰੰਟੀ ਚੁੱਕਦਾ ਵਾਂ ਪੰਚਾਇਤ ਵੱਲੋਂ ਵੀ ਨਸ਼ੇ ਵੇਚਦਾ ਸੀ ਜੇ ਜਾਂ ਕਰਦਾ ਸੀ, ਵੇਚਦਾ ਨਹੀਂ ਸੀ, ਕਰਨ ਵਾਸਤੇ ਵਿੱਚੋਂ ਜਾਂ ਨਿਆਣੇ ਡੋਜ਼ ਲੈ ਕੇ ਤੇ ਕਰਦੇ ਵੀ ਆ, ਇਹਦੇ ਵਿੱਚੋਂ ਆਪਣਾ ਡੰਗ ਸਾਰਦੇ ਆ। ਇਹ ਸੁਧਰਿਆ ਸੀਗਾ, ਕੰਪਨੀਆਂ 'ਚ ਕੰਮ ਕਰਦਾ ਸੀਗਾ। ਜਿਹੜੇ ਪਿੰਡ ਦੇ ਨਸ਼ੇ ਦੇ ਦੂਜੇ ਵਪਾਰੀ ਆ, ਇਹ ਨਾਂ ਸਾਰਿਆਂ ਦੇ ਉਹਨਾਂ ਦੇ ਜਾਣਦਾ, ਉਹਨਾਂ ਨਾਲ ਪੁਲਿਸ ਨੇ ਕਦੀ ਝਾਤੀ ਨਹੀਂ ਮਾਰੀ। ਦੋ ਮਹੀਨੇ ਪਹਿਲਾਂ ਇਹਨੂੰ ਪਹਿਲੋਂ ਘਰੋਂ ਚੁੱਕ ਕੇ ਖੜਿਆ, ਕੋਈ ਬਰਾਮਦਗੀ ਨਹੀਂ ਕੀਤੀ, ਖਿਲਚੀਆਂ ਥਾਣੇ ਦੇ ਵਿੱਚ ਜਾ ਕੇ ਕੁੱਟਿਆ। ਇਹਦੇ ਨਾਲ ਤੁਸੀਂ ਵਨ ਟੂ ਵਨ ਕਰ ਲਿਓ ਕੀ ਹੋਇਆ। ਮੁੜ ਕੇ ਧੂਲਕੀ ਵਾਲੀ ਰੋਹੀ ਤੇ ਖੜ ਕੇ ਇਹਦੀ ਜੇਬ 'ਚ ਪੁੜੀ ਪਾਈ, ਫਿਰ ਕੈਮਰਾ ਔਨ ਕੀਤਾ ਤੇ ਸਟੋਰੀ ਬਣਾਈ ਕਿ ਧੂਲਕੀ ਵਾਲੀ ਰੋਹੀ ਤੋਂ ਭਿੰਡਰਾਂ ਦਾ ਇੱਕ ਨੌਜਵਾਨ ਫੜਿਆ ਤੇ ਉਹਦੇ ਕੋਲ ਸਮੈਕ ਬਰਾਮਦ ਕੀਤੀ ਗਈ ਹੈ। ਜਿਹੜੇ ਵੇਚਦੇ ਆ ਉਹਨਾਂ ਦਾ ਕਈ ਵਾਰ ਅਸੀਂ ਐਸ ਐਚ ਓ ਨੂੰ ਜਾਣੂ ਕਰਵਾ ਚੁੱਕੇ ਹਾਂ ਤੇ ਉਦੋਂ ਸਾਨੂੰ ਐਸ ਐਚ ਓ ਕਹਿੰਦੇ ਆ ਕਿ ਸੇਲ ਕਰਾਓ, ਸਾਡਾ ਪੁਲਿਸ ਮੁਲਾਜ਼ਮ ਨਾਲ ਖੜ ਕੇ ਸੇਲ ਕਰਾਓ। ਅਸੀਂ ਇੱਕ ਨਹੀਂ ਆਖਿਆ ਦੋ ਬੰਦਾ ਜੀ, ਬੰਦਾ ਕਿਹੜਾ ਦੇ ਰਿਹਾ? ਇੱਕ ਮੁਲਾਜ਼ਮ ਦਾ ਕੀ ਨਾਂ ਉਹਦਾ ਜਿਹੜਾ ਬੰਦਾ ਦੇ ਰਹੇ ਸੀ? ਪ੍ਰਿੰਸ। ਇੱਕ ਮੁਲਾਜ਼ਮ ਉਹ ਦੇ ਰਹੇ ਆ ਜਿਹੜਾ ਪਿੰਡਾਂ ਦੇ ਵਿੱਚੋਂ ਉਗਰਾਹੀਆਂ ਇਕੱਠੀਆਂ ਕਰਕੇ ਪੁਲਿਸ ਨੂੰ ਦਿੰਦਾ ਕਿ ਇਹਨੂੰ ਨਾਲ ਲੈ ਕੇ ਸੇਲ ਕਰਾ ਲਓ। ਅਸੀਂ ਆ ਵੀ ਇਹਨੇ ਤੇ ਪਹਿਲਾਂ ਜਾ ਕੇ ਉਹਨਾਂ ਨੂੰ ਅਲਰਟ ਕਰ ਦੇਣਾ ਵਾ ਵੀ ਤੁਹਾਡੇ ਵੱਲ ਸੇਲ ਲੈਣ ਆ ਰਹੇ ਆ ਤੇ ਆਪਣਾ ਬਚਾਅ ਕਰ ਲਓ। ਜਿਹੜੇ ਵੇਚ ਰਹੇ ਸ਼ਰੇਆਮ, ਉਹ ਤੁਸੀਂ ਵੀਡੀਓ ਵੀ ਦੇਖ ਲਈ ਆ, ਹਥਿਆਰ ਵੀ ਦੇਖ ਲਏ ਆ। ਇਹ ਪੰਜਾਬ ਦਾ ਇਹੋ ਜਿਹਾ ਹਾਲਾਤ ਬਣਾਉਣਾ ਚਾਹੁੰਦੇ ਆ ਕਿ ਚੰਗੇ ਕਿਸਾਨ, ਚੰਗੇ ਪੜ੍ਹੇ ਲਿਖੇ ਲੋਕ ਪਿੰਡ ਛੱਡ ਕੇ ਭੱਜ ਜਾਣ ਤੇ ਜੋ ਸਾਡੇ ਕੋਲ ਹੱਥਾਂ 'ਚ ਜ਼ਮੀਨ ਜਾਇਦਾਦ ਜਿਹੜੀਆਂ ਵਾ ਸਾਡੇ ਹੱਥਾਂ 'ਚ ਆ ਜਾਣ। ਤੇ ਇਸ ਤੋਂ ਅੱਗੇ ਮੈਂ ਹੁਣ ਜੋ ਇਹਨਾਂ ਖਿਲਾਫ ਲੜਾਈ ਲੜਦਾ ਆ ਰਿਹਾ, ਮੈਂ ਹੁਣ ਇੱਕ ਐਸ ਐਸ ਪੀ ਸਾਹਿਬ ਨੂੰ ਆਪਣੀ ਸੁਰੱਖਿਆ ਵਾਸਤੇ ਮੈਂ ਗਨਮੈਨ ਨਹੀਂ ਲੈਣਾ ਚਾਹੁੰਦਾ, ਨਾ ਅਸੀਂ ਇਹੋ ਸਰਕਾਰਾਂ ਦੇ ਉੱਤੇ ਆਸ ਕਰਦੇ ਹਾਂ ਕਿ ਇਹਨਾਂ ਦੇ ਗਨਮੈਨਾਂ ਤੇ ਅਸੀਂ ਜ਼ਿੰਦਗੀ ਜੀਏ। ਅਸੀਂ ਕਿਸੇ ਟੁੱਚੇ ਬੰਦੇ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਣਾ ਚਾਹੁੰਦੇ, ਮਰਨਾ ਚਾਹੁੰਦੇ ਹਾਂ ਤੇ ਕੌਮ ਵਾਸਤੇ, ਪੰਜਾਬ ਪੰਜਾਬੀ ਕੌਮ ਵਾਸਤੇ, ਪੰਜਾਬ ਵਾਸਤੇ ਮਰਾਂਗੇ। ਕਿਸੇ ਸੂਰਮੇ ਦੇ ਨਾਲ, ਕਿਸੇ ਨੂੰ ਚੜ੍ਹਦੀ ਕਲਾ ਨਾਲ ਆਪਣੀ ਜ਼ਿੰਦਗੀ ਦੀ ਜਿਹੜੀ ਮੌਤ ਦੀ ਲੜਾਈ ਲੜਾਂਗੇ। ਪਰ ਇਹੋ ਜਿਹੇ ਜਿਹੜੇ ਦੋ ਦੋ ਹਜ਼ਾਰ ਦੇ ਕੇ ਜਿਹੜੇ ਗੋਲੀਆਂ ਮਾਰਦੇ ਫਿਰਦੇ ਆ, ਜੋ ਮੈਂ ਜਾਣਦਾ ਹਾਲਾਤ, ਉਹਨਾਂ ਤੋਂ ਮੈਂ ਗੋਲੀ ਨਹੀਂ ਖਾਣਾ ਚਾਹੁੰਦਾ। ਐਸ ਐਸ ਪੀ ਸਾਹਿਬ ਨੂੰ ਮੈਂ ਕੰਪਲੇਂਟ ਰਿਟਨ ਆਪਣੇ ਪਰਿਵਾਰ ਦੀ ਤੇ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਵੈਪਨ ਲੈਣ ਵਾਸਤੇ, ਜੇ ਕਿਸੇ ਨੇ ਜਾਨ ਮਾਲ ਦੀ ਰਾਖੀ ਕਰਨੀ ਉਹਨੂੰ ਵੈਪਨ ਲੈਣੇ ਬੜੇ ਔਖੇ ਆ। ਤੇ ਨਜਾਇਜ਼ ਭਾਵੇਂ ਤੁਸੀਂ ਸਾਡੇ ਪਿੰਡ ਚੋਂ ਤੁਸੀਂ ਜੇਕਰ ਕੋਈ ਸੱਚਾ ਸੁੱਚਾ ਐਸ ਐਚ ਓ ਜਾਂ ਡੀ ਐਸ ਪੀ ਰੇਡ ਕਰ ਲੇ ਤੇ ਸਾਡੇ ਘਰੋਂ ਮੇਰੇ ਸਾਡੇ ਪਿੰਡ ਵਿੱਚੋਂ ਸ਼ਾਇਦ ਸੌ ਅਸਲਾ, ਸੌ ਪਿਸਤੌਲ ਬਰਾਮਦ ਹੋ ਸਕਦੇ ਆ। ਸੋ ਜਿਹੜੀਆਂ ਗੋਲੀਆਂ ਮਾਰੀਆਂ ਸਾਡੇ ਜਿਹੜਾ ਤਿੰਨ ਸੌ ਸੱਤ, ਉਹ ਤੁਹਾਨੂੰ ਫੋਟੋ ਦਿਖਾਉਂਦੇ ਆ, ਜਿਹੜੀ ਸਾਡੀ ਤਿੰਨ ਸੌ ਸੱਤ ਵੀ ਤੋੜ ਦਿੱਤੀ ਗਈ ਆ। ਮੇਰਾ ਟਰੈਕਟਰ ਦੋ ਸੌ ਪਝੱਤਰ ਉੱਤੇ ਵੀ ਗੋਲੀਆਂ ਲੱਗੀਆਂ, ਅਜੇ ਤੱਕ ਥਾਣੇ ਦੇ ਵਿੱਚ ਖੜਾ ਵਾ ਉਹ। ਚਲਾਇਓ ਖਾਲਸਾ ਜੀ, ਆਹ ਦੇਖੋ ਪਿੰਡ ਦੇ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ, ਜਿਨ੍ਹਾਂ ਦੇ ਵਿੱਚ ਨਿਰਭਉ ਸਿੰਘ ਜਿਹਦੇ ਉੱਤੇ ਤਿੰਨ ਹੀਨੀਅਸ ਕ੍ਰਾਈਮ ਦੇ ਪਰਚੇ ਆ, ਗੁਰਲਾਲ ਸਿੰਘ ਜਿਹਦੇ ਤੇ ਤਿੰਨ ਪਰਚੇ ਆ, ਇੱਕ ਉਹ ਕੀ ਨਾ ਮੰਗੀ ਦੇ ਮੁੰਡਿਆਂ ਦਾ ਹੈ ਲੂਬੀ ਲੂਬੀ, ਜਿਨ੍ਹਾਂ ਨੇ ਜਿਨ੍ਹਾਂ ਨੇ ਗ੍ਰੈ ਗੈਰ ਕਾਨੂੰਨੀ ਕਮਾਈ ਕਰਕੇ ਆਪਣਾ ਭਰਾ ਜਿਹੜਾ ਵਾ ਇੰਗਲੈਂਡ ਭੇਜਿਆ ਵਾ, ਜਿਨ੍ਹਾਂ ਦੀ ਕੋਈ ਦਿਹਾੜੀ ਨਹੀਂ ਕਦੀ ਗਏ, ਕਦੀ ਕੋਈ ਪ੍ਰਾਈਵੇਟ ਨੌਕਰੀ ਨਹੀਂ ਕੀਤੀ, ਸਿਰਫ ਦੋ ਨੰਬਰ ਦੇ ਧੰਦੇ ਕਰ ਕਰਕੇ ਨਾਲੇ ਚੋਰ ਨਾਲੇ ਚਤਰ ਤੇ ਨਾਲੇ ਜਿਹੜੇ ਪਿੰਡ ਦੇ ਭੋਲੇ ਭਾਲੇ ਕਿਸਾਨ ਆ ਉਹਨਾਂ ਨੂੰ ਡਰਾ ਰਹੇ ਆ। ਸੋ ਅਸੀਂ ਇਹ ਸਾਰਾ ਖੁਲਾਸਾ ਜੋ ਹਲਕਾ ਵਿਧਾਇਕ ਆਮ ਆਦਮੀ ਆ, ਜੋ ਆਮ ਜਿਹਨੇ ਅੱਜ ਕਰੋੜਾਂ ਦੀ ਜਾਇਦਾਦ ਬਣਾਈ ਆ, ਤੇ ਅੱਗੇ ਕਿੱਦਾਂ ਉਹਦੇ ਰੈਕਟ ਚੱਲ ਰਹੇ ਆ, ਕਿੱਦਾਂ ਕਮਾਈਆਂ ਕਰ ਰਹੀਆਂ, ਉਹ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਸਾਈਡ ਤੇ ਜਾ ਕੇ, ਭਾਵੇਂ ਦਰਿਆ ਦੇ ਕੰਢੇ ਤੇ ਜਾ ਕੇ ਆਪਾਂ ਬਾਈਟ ਕਰੀਏ, ਆਪਣੀਆਂ ਟੀਮਾਂ ਨੂੰ ਨਾਲ ਲੈ ਕੇ ਤੁਹਾਡੀ ਹਾਜ਼ਰੀ ਦੇ ਵਿੱਚ ਉਹ ਆਪਾਂ ਬਾਅਦ ਵਿੱਚ ਖੁਲਾਸੇ ਕਰਾਂਗੇ। ਧੰਨਵਾਦ।
ਭਿੰਡਰ ਸਾਹਿਬ, ਇਹ ਤੁਹਾਡਾ ਰੌਲਾ ਜਿਹੜਾ ਸੀਗਾ, ਇਹ ਤੁਸੀਂ ਵਿੱਕੀ ਭਿੰਡਰ ਦਾ ਦੋ ਤਿੰਨ ਦਿਨ ਜ਼ਿਕਰ ਕੀਤਾ। ਇਹ ਵਿੱਕੀ ਭਿੰਡਰ ਨਹੀਂ ਐਮਐਲਏ ਨਹੀਂ ਪੁਲਿਸ ਨੂੰ ਕੰਮ ਕਰਨ ਦੇ ਜਾਂ ਵਿੱਕੀ ਭਿੰਡਰ ਦੀ ਸ਼ਹਿ ਜਾਂ ਦੋਵੇਂ ਇਕੱਠੇ ਆ? ਉਹ ਕਾਂਗਰਸੀ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਆ।
ਵਿੱਕੀ ਭਿੰਡ ਸਵਾਲ ਤੁਹਾਡਾ ਬਹੁਤ ਵਧੀਆ ਵਾ। ਵਿੱਕੀ ਭਿੰਡਰ ਉਹ ਬੰਦਾ ਵਾ ਜਿਹੜਾ ਸੱਤਾ ਤੋਂ ਬਗੈਰ ਆਕਸੀਜਨ ਹੈ ਸੱਤਾ ਉਹਦੀ, ਉਹ ਰਹਿ ਨਹੀਂ ਸਕਦਾ। ਜਦ ਜਸਬੀਰ ਸਿੰਘ ਡਿੰਪਾ ਐਮਐਲਏ ਸੀ ਦੋ ਹਜ਼ਾਰ ਦੋ ਦੇ ਵਿੱਚ, ਤੇ ਉਹਦੀ ਭੂਆ ਦਾ ਪੁੱਤ ਹੋਣ ਕਰਕੇ ਉਹਦਾ ਪੀਏ ਸੀਗਾ, ਉਹ ਉਹਦਾ ਫਰਜ਼ ਬਣਦਾ ਹੈਗਾ। ਜਦ ਆਈ ਸੱਤਾ ਦੋ ਹਜ਼ਾਰ ਸੱਤ ਚ ਐਮਐਲਏ ਮਨਜਿੰਦਰ ਸਿੰਘ ਕੰਗ ਬਣਿਆ ਸੀਗਾ, ਤੇ ਇਹਨਾਂ ਨੇ ਮਜੀਠੀਆ ਸਾਹਿਬ ਨੂੰ ਆਪਣਾ ਬੌਸ ਬਣਾ ਲਿਆ। ਤੁਸੀਂ ਗਗਨ ਜੀ ਰਈਏ ਤੋਂ ਲੋਕਲ ਜੇ, ਤੁਹਾਨੂੰ ਪਤਾ ਕਿ ਮਨਜਿੰਦਰ ਕੰਗ ਦੀ ਤੇ ਮਜੀਠੀਆ ਸਾਹਿਬ ਦੀ ਖੜਕਦੀ ਸੀ, ਇਹ ਮਜੀਠੀਆ ਸਾਹਿਬ ਦੀ ਸ਼ਰਨ 'ਚ ਚਲੇ ਗਏ। ਉਸ ਤੋਂ ਬਾਅਦ ਐਮਐਲਏ ਮੰਨਾ ਆ ਗਿਆ, ਦੋਹਰੇ ਸਰਕਾਰ ਰਿਪੀਟ ਹੋ ਗਈ, ਇਹਨਾਂ ਨੇ ਕੈਂਡੀਡੇਟ ਆਜ਼ਾਦ ਖੜਾ ਕੀਤਾ ਸੀਗਾ ਉਹ ਵੇਲੇ, ਇਹ ਮੰਨਾ ਸਾਹਿਬ ਦੀ ਸ਼ਰਨ 'ਚ ਚਲੇ ਗਏ ਪੰਜ ਸਾਲ।
ਉਸ ਤੋਂ ਬਾਅਦ ਪੰਜ ਸਾਲ ਭਲਾਈਪੁਰ ਆ ਗਿਆ, ਉਹਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ। ਪੰਜ ਸਾਲ ਇਹਨਾਂ ਨੇ ਇੱਦਾਂ ਉੱਦਾਂ ਗੁਜ਼ਾਰਾ ਕੀਤਾ। ਉਦੋਂ ਵੀ ਆ ਦਰਸ਼ਨ ਸਿੰਘ ਆ, ਆਓ ਦਰਸ਼ਨ ਸਿੰਘ ਜੀ ਇੱਧਰ ਕੈਮਰੇ ਤੇ। ਦਰਸ਼ਨ ਸਿੰਘ ਦਾ ਪਲਾਟ ਢਾਉਣ ਵਾਸਤੇ ਉਹ ਵੇਲੇ ਜੂਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਦੇ ਸਿਰ ਤੋਂ ਦੀ ਗੋਲੀਆਂ ਚਲਾਈਆਂ। ਤੁਹਾਨੂੰ ਯਾਦ ਹੋਏਗੀ ਇੱਕ ਘਟਨਾ ਵਾਪਰੀ ਸੀ, ਪਿਆਰ ਬੱਸ ਤੇ ਜਿਹੜੀ ਟਰਾਂਸਪੋਰਟ ਹੈਗੀ ਆ ਕਾਲੋਂ, ਉਹਨਾਂ ਦਾ ਝਗੜਾ ਹੋਇਆ ਸੀ ਦੋ ਹਜ਼ਾਰ ਸਤਾਰਾਂ 'ਚ ਇੱਥੇ ਬੜਾ ਵੱਡਾ ਅੰਮ੍ਰਿਤਸਰ। ਉਹ ਕਾਲੋਂ ਟਰਾਂਸਪੋਰਟ ਵਾਲੇ ਬੰਦੇ ਵੀ ਥਾਣੇ 'ਚ ਬੰਦ ਕੀਤੇ ਸੀ ਖਿਲਚੀਆਂ ਵਾਲੇ 'ਚ, ਇਹਨੂੰ ਵੀ ਉੱਥੇ ਖੜਿਆ ਸੀ ਤੇ ਰਾਤ ਸ਼ਰਾਬ ਪੀ ਕੇ ਦਸ ਵਜੇ ਇਹਦੇ ਸਿਰ ਤੋਂ ਗੋਲੀਆਂ ਲੰਘਾਈਆਂ। ਪੀਸੀਆਰ ਵਾਲੇ ਇਹਨੂੰ ਕੰਧ ਟਪਾ ਕੇ ਘਰ ਛੱਡ ਕੇ ਗਏ। ਜੇ ਇਲਚੀਅਨ ਉਸ ਵੇਲੇ ਇੱਥੇ ਐਸਐਸਪੀ ਸਾਹਿਬ ਸੀਗੇ, ਉਹਨਾਂ ਨੇ ਸਵੇ ਨੋਟੋ ਲਿਆ, ਕਿਉਂਕਿ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ, ਸਵੇ ਨੋਟੋ ਦੇ ਉੱਤੇ ਇਹਦੇ ਉੱਤੇ ਪਰਚਾ ਆ, ਇਹਨਾਂ ਦੇ ਵਿੱਚ ਬਿਆਨ ਹੋਏ। ਉਦੋਂ ਵੀ ਇਹ ਜਿਹੜਾ ਹੈਗਾ ਭਲਾਈਪੁਰ ਨੇ ਬਾਅਦ ਚ ਇਹਨੂੰ ਮੂੰਹ ਲਾਉਣਾ ਛੱਡਤਾ। ਜਦੋਂ ਆਮ ਆਦਮੀ ਦੀ ਜਿਹੜੀ ਆ ਸਰਕਾਰ ਜਿਹੜੀ ਬਣ ਜਾ ਰਹੀ ਸੀ, ਅਜੇ ਕੰਪਲੇਨ ਚੱਲ ਰਹੀ ਕੰਪੇਨ, ਦਸ ਦਿਨ ਇਹਨੇ ਹਲਕਾ ਵਿਧਾਇਕ ਟੌਂਗ ਦਾ ਪ੍ਰਚਾਰ ਕੀਤਾ, ਸਰੋਪੇ ਪਾਏ। ਦਸਾਂ ਦਿਨਾਂ ਬਾਅਦ ਜਦ ਉਹਨਾਂ ਵੇਖਿਆ ਕਿ ਸ਼ਾਇਦ ਇੱਧਰ ਕੋਈ ਮਾਲ ਦਾਲ ਨਹੀਂ ਗਲਣੀ, ਕੋਈ ਮਾਲ ਮੱਤਾ ਨਹੀਂ ਮਿਲਣਾ, ਤੇ ਦਸਾਂ ਦਿਨਾਂ ਬਾਅਦ ਬਲਜੀਤ ਸਿੰਘ ਜਲਾਲ ਉਸਨੇ ਤੋਂ ਸਰੋਪੇ ਪਾ ਲਏ। ਫਿਰ ਜਦੋਂ ਪਤਾ ਲੱਗਿਆ ਸਰਕਾਰ ਬਣ ਗਈ ਦਲਬੀਰ ਸਿੰਘ ਟੌਂਗ ਦੀ, ਉਹਨੇ ਸ਼ੋਰੂਮ ਦਾ ਕਿਸੇ ਦਾ ਪਹਿਲਾ ਉਦਘਾਟਨ ਕੀਤਾ ਮਾਰਚ ਮਹੀਨੇ ਦੇ ਵਿੱਚ, ਤੇ ਨਾਲ ਕੈਂਚੀ ਵਰਿੰਦਰ ਸਿੰਘ ਵਿੱਕੀ ਫੜ ਕੇ ਖੜਿਆ। ਗਗਨ ਜੀ, ਇਹੋ ਜਿਹੇ ਬੰਦਿਆਂ ਦੀ ਕੋਈ ਪਾਰਟੀ ਨਹੀਂ ਹੁੰਦੀ, ਇਹ ਉਹ ਬੰਦੇ ਹੁੰਦੇ ਜਿਹੜੇ ਹਰ ਪਾਰਟੀ 'ਚ ਹੁੰਦੇ। ਮੈਂ ਤਾਂ ਤੁਹਾਨੂੰ
ਹੁਣ ਟੌਂਗ ਦੇ ਉੱਤੇ ਤੁਸੀਂ ਜਿਹੜੇ ਆ ਕਿ ਤੁਹਾਡੇ ਤੇ ਜਿਹੜੇ ਆ ਸਾਰੇ ਇਨਸੀਡੈਂਟ ਜਿਹੜਾ ਹੋ ਰਿਹਾ, ਕਹਿਣ ਦਾ ਭਾਵ ਹੈ ਕਿ ਪੁਲਿਸ ਨੂੰ ਟੌਂਗ ਸਾਹਿਬ ਨਹੀਂ ਜਿਹੜੇ ਕਾਲਾ ਧੰਦੇ ਦਾ ਤੁਸੀਂ ਕਹਿ ਰਹੇ ਹੋ, ਔਰ ਪੁਲਿਸ ਦੇ ਉੱਤੇ ਦਬਾਅ ਆ, ਉਹਨੂੰ ਇਨਸਾਫ ਨਹੀਂ ਦਵਾਇਆ ਜਾ ਰਿਹਾ।
ਮੈਂ ਕਿਹਾ ਇਨਸਾਫ ਵਾਲੀ ਤੇ ਕੋਈ ਗੱਲ ਹੀ ਨਹੀਂ ਰਹਿ ਗਈ। ਪੁਲਿਸ ਦੇ ਚਾਹੁੰਦੀ ਆ ਜਦੋਂ ਕੋਈ ਕੰਪਲੇਂਟ ਕਰਦਾ ਮਾਰ ਲੜਾਈ ਝਗੜੇ ਦੀ ਜਾਂ ਥ੍ਰੈਟ ਦੀ, ਪੁਲਿਸ ਉਦੋਂ ਕੰਮ ਨਹੀਂ ਕਰਦੀ। ਜਦੋਂ ਬੰਦਾ ਮਰ ਜਾਂਦਾ, ਪੁਲਿਸ ਦਾ ਇੱਕੋ ਹੀ ਕੰਮ ਰਹਿ ਗਿਆ, ਪੋਸਟਮਾਰਟਮ ਕਰਾਉਣਾ। ਪੋਸਟਮਾਰਟਮ ਕਰਾ ਕੇ ਲਾਸ਼ ਦੇ ਜਾਂਦੀ ਆ। ਪਰਚੇ ਦੀ ਵੀ ਕੋਈ ਗਰੰਟੀ ਨਹੀਂ ਕਿ ਹੋਊ ਕਿ ਨਹੀਂ ਹੋਊ। ਤੁਹਾਨੂੰ ਪਤਾ ਨਹੀਂ ਉੱਥੇ ਸੀਆਈਏ ਸਟਾਫ ਦੇ ਵਿੱਚ ਬਠਿੰਡੇ ਕੀ ਹੋਇਆ, ਕਰਨਲ ਬਾਠ ਨਾਲ ਕੀ ਹੋਇਆ, ਜਸ਼ਨ ਸਰਪੰਚ ਨਾਲ ਕੀ ਹੋਇਆ, ਤੁਸੀਂ ਮੇਰੇ ਤੋਂ ਵੱਧ ਜਾਣਦੇ ਜੇ, ਤੁਸੀਂ ਰੋਜ਼ ਮੀਡੀਆ ਦੇ ਵਿੱਚ ਰਹਿੰਦੇ ਜੇ। ਪੁਲਿਸ ਦੀ ਸਿਰਫ ਇੱਕੋ ਡਿਊਟੀ ਰਹਿ ਗਈ, ਪੋਸਟਮਾਰਟਮ ਕਰਾਓ, ਕਿਸੇ ਦਾ ਕੋਈ ਮਰ ਜੇ ਰਹਿ ਜੇ, ਆਪਣੀ ਕਮਾਈ ਕਰੋ ਤੇ ਬਸ ਘਰ ਨੂੰ ਜਾਓ।
ਹੁਣ ਅਗਲਾ ਕੋਈ ਇਹ ਪ੍ਰੈਸ ਕਾਨਫਰੰਸ ਕਰਨੀ ਹੈ, ਅਗਲਾ ਕੋਈ ਦਿੱਤਾ ਅਲਟੀਮੇਟਮ ਵੀ ਤੁਸੀਂ ਤੇ ਪੁਲਿਸ ਨੂੰ ਦੇ ਦਿੱਤਾ ਕੋਈ ਧਰਨਾ ਜਾਂ ਕੋਈ?
ਨਹੀਂ, ਅਸੀਂ ਹਾਲ ਦੀ ਘੜੀ ਤੇ ਅਸੀਂ ਐਸਐਸਪੀ ਸਾਹਿਬ ਨੂੰ ਮਿਲਾਂਗੇ। ਆ ਜਿਹੜੇ ਪ੍ਰੈਸ ਰਾਹੀਂ ਤੁਹਾਨੂੰ ਸਬੂਤ ਪੇਸ਼ ਕੀਤੇ ਆ, ਇੱਕ ਫਾਈਲ ਬਣਾ ਕੇ ਫਿਰ ਅਸੀਂ ਐਸਐਸਪੀ ਸਾਹਿਬ ਨੂੰ ਪੇਸ਼ ਕਰਾਂਗੇ, ਕਿਉਂਕਿ ਪਹਿਲਾਂ ਵੀ ਅਸੀਂ ਨਜਾਇਜ਼ ਅਸਲੇ ਦੇ ਸਬੂਤ ਉਸ ਵੇਲੇ ਦੇ ਐਸਐਸਪੀ ਚਰਨਜੀਤ ਸਿੰਘ ਸੋਹਲ ਨੂੰ ਜਨਵਰੀ ਦੇ ਵਿੱਚ ਪੇਸ਼ ਕਰ ਚੁੱਕੇ ਆ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਨਵੇਂ ਐਸਐਸਪੀ ਜਿਹੜੇ ਆਏ ਆ ਆਪਣੇ ਮਨਿੰਦਰ ਸਿੰਘ ਜੀ ਆਈਪੀਐਸ, ਉਹਨਾਂ ਨੂੰ ਅੱਜ ਭਲਕ ਅਪੁਆਇੰਟਮੈਂਟ ਲੈ ਕੇ ਉਹਨਾਂ ਨੂੰ ਉਹਨਾਂ ਦੀ ਅਗਾੜੀ ਰੱਖਾਂਗੇ, ਫਿਰ ਵੇਟ ਕਰਾਂਗੇ। ਜੇਕਰ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤੇ ਗ੍ਰਾਮ ਪੰਚਾਇਤ ਭਿੰਡਰ ਗ੍ਰਾਮ ਸਭਾ ਦਾ ਇਜਲਾਸ ਬੁਲਾਏਗੀ। ਗ੍ਰਾਮ ਸਭਾ ਦਾ ਇਜਲਾਸ ਨੂੰ ਕੋਈ ਚੈਲੰਜ ਨਹੀਂ ਕਰਦਾ। ਇਜਲਾਸ ਦੇ ਵਿੱਚ ਸਾਰੇ ਮਤੇ ਪਾਸ ਕਰਕੇ ਤੇ ਉੱਚ ਪ੍ਰਸ਼ਾਸਨ ਤੱਕ, ਸੀਐਮ ਤੱਕ ਤੇ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਤੱਕ ਤੇ ਐਸਐਸਪੀ ਤੋਂ ਸ਼ੁਰੂ ਕਰਕੇ ਭੇਜਾਂਗੇ।
ਹੁਣ ਆਮ ਲੋਕ, ਆਖਰੀ ਸਵਾਲ ਹੈ, ਲੋਕ ਇਨਸਾਫ ਪਾਰਟੀ ਕਿਉਂ ਤੁਸੀਂ?
ਨਾ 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 ਮੈਂ ਆਹ ਗ੍ਰਾਮ ਪੰਚਾਇਤ ਭਿੰਡਰ ਵੱਲੋਂ ਪ੍ਰੈਸ ਕਾਨਫਰੰਸ ਕਰ ਰਿਹਾ। ਸਰਪੰਚੀ ਅਸੀਂ ਆਜ਼ਾਦ ਲੜੀ ਆ, ਕਿਸੇ ਪਾਰਟੀ ਦਾ ਨਹੀਂ। ਵੈਸੇ ਮੈਂ ਐਜ ਏ ਪ੍ਰੈਸ ਸਕੱਤਰ, ਐਜ ਏ ਮੀਡੀਆ ਇੰਚਾਰਜ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੇਵਾ ਕਰ ਰਿਹਾ। ਉਹ ਇੱਕ ਅਲੱਗ ਮੈਟਰ ਆ, ਉਸ ਮੈਟਰ ਦੀ ਪ੍ਰੈਸ ਕਾਨਫਰੰਸ ਅਲੱਗ ਕਰਾਂਗੇ।
ਪੰਚਾਇਤੀ ਬੋਲੀ ਤੇ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ।
ਹਾਂ, ਪੰਚਾਇਤੀ ਬੋਲੀ ਬਾਰੇ ਤੇ ਅਸੀਂ ਉਹ ਆਪਾਂ ਲੈਟਰ ਜਿਹੜੀ ਰਿਟਰਨ ਬੀਡੀਓ ਸਾਹਿਬ ਨੇ ਅੱਜ ਭੇਜ ਦਿੱਤੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ।